ਹੈਲੋ ਜੀ, ਸਤਿ ਸ੍ਰੀ ਅਕਾਲ। Dullat vlogs ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਆਪਾਂ ਬਲੌਗ ਸ਼ੁਰੂ ਕਰਦੇ ਹਾਂ। ਰਿਕਵੈਸਟ ਹੈ, ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੇ ਬਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਤੇ ਹਾਂਜੀ, ਆਪਾਂ ਸਾਰੇ ਕੰਮ ਧੰਦੇ ਨਿਬੇੜ ਲਏ, ਹੁਣ ਪਾ ਲਾਂਗੇ ਕੱਪੜੇ ਸੁੱਕਣੇ। ਕੱਲ ਪੱਲੀ ਇੱਧਰ ਵਿਛਾਤੀ ਸੀ ਅਸੀਂ, ਅੱਜ ਸਾਨੂੰ ਇੱਧਰ ਕਰਨੀ ਪਈ। ਪਾਪਾ ਜੀ ਕਹਿੰਦੇ ਕਹਿੰਦੇ ਇਹਨੂੰ ਡਾ ਕੇ ਭਾਈ ਬੋਰੀ 'ਚ ਪਾ ਦਿਓ ਨਾ, ਇੱਧਰ ਧੁੱਪ ਆਉਂਦੀ ਨਹੀਂ ਹੈਗੀ, ਇੱਧਰ ਆ ਜੂਗੀ ਅੱਜ। ਚੱਲ ਇੱਥੇ ਜਦੋਂ ਧੁੱਪ ਲੱਗ ਗਈ ਫਿਰ ਆਪਾਂ ਇਹਨੂੰ ਸ਼ਾਮ ਜੇ ਨੂੰ ਡਾ ਕੇ ਬੋਰੀ ਦੇ ਵਿੱਚ ਪਾ ਦੂੰਗੇ ਨਾ। ਸਮਝੋਗੇ ਮੌਸਮ ਦਾ ਨਹੀਂ ਪਤਾ ਹੁੰਦਾ ਖਰਾਬ ਖਰੂਬ ਦਾ, ਨਾਲੇ ਸਮਾਈ ਰੱਖਣੀ ਵੀ ਔਖੀ ਹੋ ਜਾਂਦੀ ਰਾਤ ਨੂੰ ਬਿੱਲੀਆਂ ਬੁੱਲੀਆਂ ਤੋਂ। ਮੈਂ ਤਾਂ ਢੱਕ ਢੱਕ ਰੱਖਦੀ, ਮੈਨੂੰ ਐ ਲੱਗੂ ਕਿ ਤਿਆਰ ਨਾ ਜਾਣ। ਕੁਦਰਤੀ ਦੋ ਦਿਨ ਹੋ ਗਏ ਆਈਆਂ ਹੀ ਨਹੀਂ ਹੈਗੀਆਂ, ਪਤਾ ਨਹੀਂ ਪਟਾਕੇ ਪਟੂਕਿਆਂ ਤੋਂ ਡਰ ਗਈਆਂ, ਪਤਾ ਨਹੀਂ ਕਿਵੇਂ। ਅੱਜ ਸਵੇਰੇ ਆ ਕੇ ਦੁੱਧ ਪੀ ਕੇ ਗਈਆਂ, ਨਹੀਂ ਦੋ ਦਿਨ ਹੋ ਗਏ ਆਈਆਂ ਹੀ ਨਹੀਂ ਹੈਗੀਆਂ। ਸਾਰੇ ਘਰ 'ਚ ਕੱਪੜੇ ਕੱਪੜੇ ਹੋਏ ਪਏ ਨੇਗੇ। ਕੀ ਕਰੀ ਜਾਂਦੀ ਹੈ?
ਪਤਾ ਹੈ।
ਪਤਾ ਨਹੀਂ ਕਿਹਦੇ ਨਾਲ ਲੜੀ ਜਾਂਦੀ ਹੈ।
ਦੋ ਤਿੰਨ ਸੂਟ ਹੋ ਗਏ ਨਾ।
ਥੋੜੀ ਸੀ ਉਹਨੇ ਹੱਥੀ ਧੋ ਦੇਣੀ ਹੈਗੀ, ਉਹਨੇ ਊਂ ਹੋ ਜਾਂਦੇ ਨੇਗੇ ਮਸ਼ੀਨ ਵਾਲੇ। ਨਾ ਤਾਂ ਮਸ਼ੀਨ ਚਲਾਉਣ ਜੋਗੇ ਨਾ ਛੱਡਣ ਜੋਗੇ, ਫਿਰ ਹਾਰ ਕੇ ਚਲਾਉਣੀ ਪੈਂਦੀ ਹੈ। ਜੇ ਦੂਜੇ ਦਿਨ ਰੱਖਦੇ ਫਿਰ ਵਾਲੇ ਹੋ ਜਾਂਦੇ ਨੇ ਨਾ। ਨਵੇਂ ਜਿਹੇ ਕੱਪੜੇ ਮਸ਼ੀਨ 'ਚ ਪਾਉਣ ਨੂੰ ਜੀ ਨਹੀਂ ਕਰਦਾ ਹੈਗਾ, ਐਂ ਲੱਗੂਗਾ ਵੀ ਕਾਹਨੂੰ ਐਵੇਂ। ਇੱਕ ਦਿਨ ਡੈਡੀ ਕਿ ਪਰਸੋਂ ਨਵੇਂ ਕੱਪੜੇ ਲੈ ਕੇ ਉੱਥੇ ਮੰਡੀ 'ਚ ਵਗ ਗਏ, ਉਹ ਸਾਰੀ ਕੰਡ ਜੀ ਪੈ ਗਈ, ਫਿਰ ਮੈਂ ਉਹ ਸਾਰੇ ਕੱਪੜਿਆਂ 'ਚ ਹੀ ਪਊਗੀ। ਐ ਵੀ ਨਾਲੇ ਪਾਪਾ ਜੀ ਦੇ ਨਵੇਂ ਕੱਪੜੇ, ਨਾਲ ਨਵੀਂ ਦੇ ਡੈਡੀ ਦੇ ਨਵੇਂ ਕੱਪੜੇ, ਐਂ ਜੀਰੀ ਤੋਂ ਲਏ ਹੋਰ ਐ ਨੀ ਵੀ ਕੱਪੜੇ ਬਦਲ ਜੀਏ, ਉਹ ਫਿਰ ਕੰਡ ਜੀ ਵਾਲੀ ਪੈ ਜਾਂਦੀ ਉਹਨਾਂ 'ਚ।
ਦੀਵਾਲੀ ਵਾਲੇ ਦਿਨ। ਸੁੱਕ ਜਾਣਗੇ ਉੱਪਰ ਦੀ।
ਹੂੰ ਚੁੰਨੇ ਤਾਂ ਸੁੱਕ ਜਾਣਗੀਆਂ, ਆਪਾਂ ਧੁੱਪੇ ਕੱਢ ਦਾਂਗੇ। ਹਜੇ ਅੱਧੇ ਕੱਖ ਪਾਉਣ ਵਾਲੇ ਪਏ ਨੇ, ਅੱਧੇ ਪਾਤੇ। ਤੇ ਅੱਜ ਤਾਂ ਊਂ ਬਹੁਤ ਸੋਹਣਾ ਦਿਨ ਚੜਿਆ ਸੀਗਾ ਸਵੇਰੇ ਸਵੇਰੇ ਨਾ, ਵੀ ਜਿਹੜਾ ਆਪਣਾ ਉਹ ਕਰਦੇ ਹੁੰਦੇ ਨੇਗੇ, ਕਣਕ ਬੀਜਣੀ ਹੁੰਦੀ ਹੈਗੀ, ਵੀ ਉੱਥੇ ਲੈ ਕੇ ਜਾਂਦੇ ਹੁੰਦੇ ਨੇ ਮਸ਼ੀਨ ਤੇ, ਉੱਥੋਂ ਡਵਾ ਲਿਆਉਂਦੇ ਹੁੰਦੇ ਨੇਗੇ। ਸਵੇਰੇ ਹੀ ਲੈ ਗਏ। ਮੈਂ ਮੱਝਾਂ 'ਚ ਗਈ ਸੀਗੀ, ਉਹ ਨਵੀ ਦੇ ਰੈਡੀ ਤੇ ਮੇਰਾ ਦੋਨੇ ਭਾਈ ਬੀ ਲੈ ਕੇ ਗਏ ਹੋਣਗੇ ਕਣਕ, ਤੇ ਉਹ ਬੀੜ ਵਾਲੇ ਮੈਂ ਮੱਝਾਂ ਦਾ ਨਿਬੇੜ ਕੇ ਆਈ ਹੈਗੀ। ਮੈਂ ਮੱਝਾਂ ਨਵਾਉਣ ਲੱਗੀ, ਚਾਰ ਦੇ ਵਿੱਚੋਂ ਨਾ ਗਲਿਆ ਸੜਿਆ ਚੱਕਣ ਲੱਗੀ, ਸੰਭਰ ਲੱਗੀ, ਬਸ ਇੰਨੇ ਨਾਲ ਹੀ ਜਿੰਨਾ ਕੁ ਚਾਰ ਪੱਟਿਆ ਹੋਇਆ ਸੀ ਸਾਰਾ ਉਹ ਪਾਇਆ ਹੀ। ਤੇ ਜਦੋਂ ਮੈਂ ਉਧਰੋਂ ਨਿਬੇੜ ਕੇ ਆਈ, ਉਦੋਂ ਆ ਕੇ ਪੁੱਛਿਆ, ਕਹਿੰਦੇ ਬਸ ਅਸੀਂ ਵੀ ਆ ਗਏ।
ਨਾਲੇ ਆਟਾ ਪਿਹਾਉਣ ਵਾਲਾ ਸੀਗਾ, ਫਿਰ ਮੈਂ ਨਾਲ ਹੀ ਫੋਨ ਕਰਤਾ, ਮੈਂ ਆਟਾ ਵੀ ਪਿਹਾ ਲਿਓ ਲੇਟੀ ਨਾ, ਵਾਰੀ ਵਾਰੀ ਜਾਣਾ ਔਖਾ ਹੋ ਜਾਂਦਾ ਗਾ। ਵੀ ਅੱਜ ਤਾਂ ਗਈ ਹੋਗੇ ਇੱਕ ਦੋ ਗੱਟਿਆਂ ਦੀ ਖਾਤਰ। ਆਪਣੇ ਇੱਥੇ ਮੈਨੂੰ ਲੱਗਦਾ ਪੀਣਾ ਨਹੀਂ ਕਰਦੇ ਹੈਗੇ ਸਾਡੇ, ਤੇ ਉੱਥੇ ਨਾਲ ਹੀ ਪੀਣਾ ਕਰ ਦਿੰਦੇ। ਪੀਣਾ ਅਸੀਂ ਕਦੇ ਕਰਕੇ ਨਹੀਂ ਦਿੱਤਾ ਹੈਗਾ, ਬੋਰੀਆਂ ਬਸ ਐਂ ਭਰ ਕੇ ਲੈ ਜਾਂਦੇ ਨੇ ਉੱਥੇ, ਆਪੀ ਕਰਦੇ ਨੇਗੇ।
ਆਪੇ ਕਰ ਲੈਂਦੇ।
ਤੇ ਉੱਥੇ ਫਿਰ ਪੀਣਾ ਕਰਕੇ ਬੋਰੀਆਂ ਆਟਾ ਜਿਹੜਾ ਪੀਣਾ ਕਰਾਉਣਾ ਪੀਣਾ ਕਰਾ ਲੈਂਦੇ, ਬਾਕੀ ਊਂ ਉਹ ਨਾ ਕਹਿੰਦੇ ਆਟੇ ਨਾਲ ਤਾਂ ਬੀ ਵਾਲੀ ਕਣਕ ਉਦੋਂ ਜ਼ਿਆਦਾ ਸੋਧ ਕੇ ਉਹ ਕਰਦੇ ਨੇਗੇ, ਬਾਹਲੀ ਵਧੀਆ ਬਣਾ ਦਿੰਦੇ ਨੇਗੇ, ਕੁਛ ਵੀ ਵਿੱਚ ਨਹੀਂ ਰਹਿਣ ਦਿੰਦੇ।
ਅੱਛਾ।
ਹੋਰ ਪਹਿਲਾਂ ਆਪਣੇ ਘਰੇ ਡਾਉਂਦੇ ਹੁੰਦੇ, ਹੁਣ ਉੱਥੇ ਲੈ ਜਾਂਦੇ ਨੇ ਆਏ ਸਾਲ।
ਹੂੰ।
ਚਲੋ ਉਹ ਤਾਂ ਵਧੀਆ ਹੋ ਗਿਆ, ਸਵੇਰੇ ਸਵੇਰੇ ਕੰਮ ਨਿਬੜ ਗਿਆ। ਹੁਣ ਵਿਹਲੇ ਸੀਗੇ, ਨਾ ਤਾਂ ਹਜੇ ਜੀਰੀ ਵੱਢਣੀ ਸੀਗੀ, ਨਾ ਹੀ ਹਜੇ ਕਣਕ ਬੀਜਣ ਲੱਗਣਾ ਨਾ, ਲੰਘ ਜਾਣਗੇ ਸੱਤ ਅੱਠ ਦਿਨ। ਤੇ ਹੁਣ ਮੈਨੂੰ ਆਏ ਸੀਗਾ ਮੈਂ ਕਿਹਾ ਵੀ ਮੈਂ ਢੋਲੀ ਸੁਕਾ ਕੇ ਨਾ, ਇਹਦੇ ਵਿੱਚ ਆਟਾ ਦਾ ਪਿਆ ਸੀਗਾ ਕੁਛ, ਵੀ ਅੱਜ ਮੈਂ ਇੱਕ ਢੋਲੀ ਹੋਰ ਉਹ ਕਰੀਏ ਵਿਹਲੀ, ਔਖਾ ਹੋ ਜਾਂਦਾ ਮੈਨੂੰ ਰੋਜ਼ ਨਾ। ਤੇ ਜਦੋਂ ਆਪਾਂ ਨਾ ਵੀ ਆਟਾ ਕੱਢਣਾ ਹੁੰਦਾ, ਆਟਾ ਉਹਦੇ ਵਿੱਚ ਪਿਆ ਹੁੰਦਾ, ਕਦੇ ਕੱਸ ਚ ਪਾਉਣੀ ਕਦੇ ਕੱਸ ਚ, ਹੁਣ ਤਾਂ ਢੋਲੀ ਚ ਪਾ ਲਿਆ ਕਰੂੰਗੀ। ਹੁਣ ਇਹਦੇ ਵਿੱਚ ਮੈਂ ਛਾਣ ਕੇ ਢੋਲੀ ਚ ਕੱਢ ਲੂੰਗੀ, ਬਾਕੀ ਸਾਰਾ ਇਹਦੇ ਵਿੱਚ ਪਾ ਦੂੰ।
ਆ ਵੀ ਆਟਾ ਆ ਮਾੜਾ ਜਿਹਾ।
ਹੂੰ ਆਹ ਦੇ ਪਿਆ।
ਆਹਾ।
ਹਾਂ ਇਹ ਵੱਧ ਹੋਊਗਾ,
ਇੰਨਾ ਕੁ।
ਬੋਰੀਆਂ ਛੋਟੀਆਂ ਨੇ ਫਿਰ ਇਹ, ਉਹ ਕਿਹੜਾ ਵੱਡੀ ਬੋਰੀ ਲੈ ਕੇ ਗਏ ਨੇਗੇ, ਘਰੋਂ ਲੈ ਕੇ ਨਹੀਂ ਗਏ ਫੀਡ ਵਾਲੀ ਬੋਰੀ ਧੋਤੀ ਹੋਈ, ਛੋਟੀਆਂ ਜਿਹੀਆਂ ਬੋਰੀਆਂ ਚ ਪਾ ਲਏ।
ਅੱਛਾ।
ਚਲੋ ਕੀ ਨਹੀਂ ਹੋਇਆ।
ਧੋ ਲਓ।
ਇਹ ਛਾਣ ਕੇ ਮੈਂ ਉਹ ਚ ਕੱਢ ਦੂੰ, ਫਿਰ ਢੋਲੀ ਨੂੰ ਵਧੀਆ ਧੁੱਪ ਲਵਾਉਂਗੀ, ਫਿਰ ਬਾਅਦ ਵਿੱਚ ਪਾਉਂਗੀ, ਕਿਉਂਕਿ ਹਜੇ ਵੀ ਗਰਮ ਹੈਗਾ, ਕੱਲ ਨੂੰ ਪਾਉਂਗੀ ਨਾ। ਤੇ ਹੁਣ ਮੈਂ ਇੱਕ ਚੀਜ਼ ਹੋਰ ਬਣਾਉਂਦੀ ਸੀ ਅੱਜ, ਪਤਾਸੇ ਤੇ ਕਾਲੀ ਮਿਰਚਾਂ ਰਗੜ ਕੇ, ਕਹਿੰਦੇ ਛਿੱਕਾਂ ਤੋਂ ਜ਼ੁਕਾਮ ਤੋਂ ਚੰਗਾ ਹੁੰਦਾ ਹੈ ਨਾ, ਜੇ ਖਾਂਸੀ ਵਗੈਰਾ, ਗਲਾ ਖਰਾਬ, ਜ਼ੁਕਾਮ, ਅੰਦਰ ਵੀ ਰੇਸ਼ਾ ਜਿਹਾ ਡਿੱਗਦਾ ਹੈਗਾ। ਤੇ ਕਾਲੀਆਂ ਮਿਰਚਾਂ ਇੱਕ ਪਤਾਸੇ, ਦੋਵੇਂ ਚੀਜ਼ਾਂ ਰਗੜ ਕੇ ਪਾਊਡਰ ਬਣਾ ਕੇ ਰੱਖ ਦਿਆਂਗੀ, ਤੇ ਉਹਦੀ ਫੱਕੀ ਜੀ ਲਿਆ ਕਰਾਂਗੇ ਸ਼ਾਮ ਨੂੰ ਦੁੱਧ ਦੇ ਨਾਲ ਜਾਂ ਚਾਹ ਦੇ ਨਾਲ, ਕਹਿੰਦੇ ਠੀਕ ਹੋ ਜਾਂਦਾ ਗਾ। ਹੁਣ ਇੱਕ ਉਹ ਬਣਾ ਕੇ ਰੱਖਦੇ। ਕਾਲੀਆਂ ਮਿਰਚਾਂ ਦੇਖਦੀ ਹੈਗੀਆਂ ਨਹੀਂ?
ਜਿਹੜਾ ਪਾਊਡਰ ਆ ਉਹੀ ਪਾ ਲਓ, ਜੋ ਨਹੀਂ ਹੈਗੀਆਂ ਦੂਜੀਆਂ।
ਉਹ ਨਹੀਂ, ਮਿਲਾਵਟ ਹੁੰਦੀ ਉਹਦੇ ਵਿੱਚ ਤਾਂ। ਕਾਲੀ ਮਿਰਚਾਂ ਹੈਗੀਆਂ ਤਾਂ ਹੈਗੀਆਂ ਸੀ, ਉਧਰ ਬਾਹਰਲੇ ਘਰੇ ਤਾਂ ਡੱਬੀ ਭਰੀ ਪਈ ਐ,
ਫਿਰ ਉਹ ਚੱਕ ਲਿਓ।
ਉਹ ਮੱਝਾਂ ਵਾਸਤੇ ਲੈ ਕੇ ਗਈ ਹੋਈ ਆ।
ਨਾਲੇ ਬੇਬੇ ਕਹਿੰਦੇ ਸੀ ਜਾਣ ਨੂੰ।
ਕਿੱਥੇ?
ਢੱਡਰੀ ਮੰਗਾ ਲਿਓ ਉਹਨਾਂ ਤੋਂ ਦੇ ਦੇ।
ਕਾਲੀ ਮਿਰਚ? ਹਾਂ, ਪਤਾਸੇ ਤਾਂ ਪਏ ਨੇਗੇ।
ਹੂੰ, ਪੈਸੇ ਤਾਂ ਬਹੁਤ ਨੇ।
ਦੇਖਦੇ ਵੀ ਕਾਇ ਕੁ ਗ੍ਰਾਮ
ਬਸ ਇੰਨੇ ਕੁ ਵਾਧੂ ਨੇ, ਇਹ ਚ ਥੋੜੀਆਂ ਜਿਹੀਆਂ ਮਿਰਚਾਂ ਪਾ ਲਿਓ।
ਥੋੜੀਆਂ ਪਾ ਲੈਣੇ ਨਾ, ਸੌ ਕੁ ਗ੍ਰਾਮ ਪਾ ਲਾਂਗੇ।
ਹੂੰ। ਬਸ ਹੱਥ ਜੇ ਨਾਲ ਮਿਣ ਕੇ ਜੇ ਬਸ ਜਿੰਨੀ ਕੁ ਠੀਕ ਲੱਗਦੀਆਂ ਨੇ।
ਆਏ ਨੀ, ਉਹਦੇ ਵਿੱਚ ਕੋਈ ਆਹੋ ਵੀ ਹੋਵੇ, ਉਹਦਾ ਅਸਰ ਵੀ ਹੋਵੇ ਨਾ।
ਹਾਂ, ਵੀ ਇੰਨੇ ਤਾਂ ਪਤਾ ਹੀ ਲੱਗ ਜਾਂਦਾ ਉਨੀ ਕੁ।
ਮੈਨੂੰ ਐ ਲੱਗਦਾ ਵੀ ਹੋਣਗੇ ਇੱਧਰ ਵੀ ਕਾਲੀ ਮਿਰਚ, ਪਰ ਮੈਨੂੰ ਯਾਦ ਨਹੀਂ ਹੈਗਾ, ਹੁਣ ਭਾਲਣੀ ਪੈਣੀ ਹੈ। ਮੈਂ ਕੁੰਡਾ ਧੋ ਕੇ ਰੱਖ ਦਿੰਨੀ ਆਂਗੀ ਅੱਜ, ਹਜੇ ਤਾਂ ਧੋ ਧੋ ਕੇ ਰੱਖਦੀ ਆ ਸਮਾਨ।
ਕੁੰਡੇ 'ਚ ਕੀ ਕਰਨਾ, ਮਿਕਸੀ 'ਚ ਰਗੜ ਕੇ ਮਿੰਟ ਮਾਰਿਓ।
ਹਾਏ ਮੇਰੇ ਰੱਬਾ, ਤੈਨੂੰ ਕੀ ਤਕਲੀਫ ਹੁੰਦੀ ਐ? ਚੱਲ ਮਿਕਸੀ 'ਚ ਰਗੜ ਦੂੰ, ਚੱਲ ਮਿਕਸੀ 'ਚ ਰਗੜ ਦੂੰ।
ਹੋਰ ਐਵੇਂ ਮੱਥਾ ਮਾਰੂੰਗੀ।
ਚੱਲ ਫਿਰ ਮੈਂ ਤਾਂ ਉਦੋਂ ਵੀ ਫ੍ਰੀ ਹੋ ਜਾਊਂਗੀ, ਮੈਂ ਤਾਂ ਛੇਤੀ ਕੰਮ ਨਿਬੜੂਗਾ।
ਧੋਵੋਗੇ ਪਹਿਲਾਂ। ਹੋਰ ਉਹ ਇੰਨਾ ਭਾਰਾ ਪਹਿਲਾਂ ਧੋਵੋਗੇ ਚੱਕੋਗੇ ਇਹਨੂੰ।
ਚਲ ਠੀਕ ਹੈ, ਰਸੋਈ ਦਾ ਕੰਮ ਆਪਾਂ ਨਿਬੇੜਤਾ। ਹੁਣ ਉਹਦੇ ਵਿੱਚ ਨਾ ਢੋਲੀ 'ਚ ਕੱਪੜਾ ਜਿਹਾ ਮਾਰਦੇ, ਛੇਤੀ ਸੁੱਕ ਜੂਗੀ ਨਾ, ਜੇ ਗਿੱਲੀ ਰਹਿ ਗਈ ਫਿਰ ਆਟਾ ਖਰਾਬ ਹੋ ਜਾਂਦਾ ਗਾ। ਉਹਦੇ ਵਿੱਚ ਕੱਪੜਾ ਜਿਹਾ ਮਾਰ ਕੇ ਧੁੱਪੇ ਧਰ ਦੂੰ, ਸੁੱਕੀ ਜਾਊਗੀ। ਤੇ ਚਲੋ ਜੀ, ਹੁਣ ਆਪਾਂ ਮਿਲਦੇ ਆਂਗੇ ਫੇਰ।
ਉਹ ਕੀ ਚੀਜ਼ ਹੁੰਦੀ ਹੈਗੀ, ਉਹ ਵੱਡੇ ਵੱਡੇ ਜਿਹੇ ਲੱਗੇ ਹੁੰਦੇ ਨੇ, ਉਹਦਾ ਪਾਣੀ ਜਿਹਾ ਕੱਢ ਕੇ ਪੀਂਦੇ ਨੇ, ਕਹਿੰਦੇ ਨੇ ਬਾਹਲੀ ਤਾਕਤ ਵਾਲਾ ਹੁੰਦਾ। ਆਪਣੇ ਇੱਧਰ ਨਹਿਰ ਤੇ ਲੱਗੇ ਹੋਏ ਨੇਗੇ। ਉਹ ਰਗੜ ਲਿਆ ਸੀਗਾ ਕਿਰ ਉਹਦੇ
ਕੀ ਵੱਡੇ ਵੱਡੇ?
ਵੇਲ।
ਬਿਲ, ਹਾਂ ਬਿਲ ਗੁੱਦ। ਉਹ ਤਾਂ ਭਾਈ ਪੀਸ ਕੇ ਉਹ ਤਾਂ ਇਦੋਂ ਵੀ ਬਰੀਕ ਹੋ ਗਿਆ। ਜਦੋਂ ਮੈਂ ਲੈਣ ਲੱਗੀ ਸਵੇਰੇ ਚਾਹ ਨਾਲ, ਉਹ ਤਾਂ ਮੇਰੇ ਸੰਗ ਨੂੰ ਚੜ ਗਿਆ। ਮੈਂ ਤਾਂ ਹਾਂ, ਉਹ ਬਾਹਲੀ ਬਰੀਕ ਸੀ, ਇਹ ਤਾਂ ਥੋੜੀ ਹਜੇ ਹੋਏ ਤਾਂ ਹੀ ਕਹਿੰਦੀ ਆ, ਮੈਂ ਕਿਹਾ ਜੀਭ ਤੇ ਰੱਖ ਕੇ ਥੋੜੀ ਥੋੜੀ ਕਰਕੇ ਅੰਦਰ ਲੰਘਾਈ, ਆਏ ਨਾ ਵੀ ਸਿੱਧੀ ਐ ਪਾ ਲਈ, ਉਹ ਸਿੱਧੀ ਗਲ ਨੂੰ ਚੜਦੀ ਹੈ।
ਨਹੀਂ, ਫੱਕੀ ਕੋਈ ਵੀ ਆ। ਹੂੰ। ਹਾਂ ਹਾਂ, ਨਹੀਂ, ਇੱਕ ਇਹ ਕਾ- ਕਾਲੀ ਮਿਰਚ ਤਾਂ ਊਂ ਵੀ।
ਹੂੰ, ਕਾਲੀ ਮਿਰਚ ਤਾਂ ਬਾਹਲੀ ਛੇਤੀ ਚੜਦੀ ਹੈਗੀ।
ਹੂੰ।
ਆਪਾਂ ਇਹਦੇ ਵਿੱਚ ਪਤਾਸੇ ਤੇ ਕਾਲੀ ਮਿਰਚ ਮੈਂ ਥੋੜੀ ਜਿਹੀ ਰਗੜੀ ਹੈਗੀ ਨਾ, ਇੰਨੀ ਕੁ ਰਗੜ ਕੇ ਰੱਖ ਲਈ। ਆਹ ਪਤਾਸਾ ਥੋੜਾ ਜਿਹਾ ਵੱਡਾ ਰਹਿ ਗਿਆ ਤੇ
ਚੱਲ ਪਤਾ ਚੱਲ ਫਰਕ ਹੀ।
ਖਾਧਾ ਜਾਂਦਾਗਾ।
ਹੂੰ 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 ਹੂੰ।
ਜਾਂ ਕਹਿੰਦੇ ਹੁੰਦੇ ਨੇ ਕਿ ਵੀ ਆਪਣੇ ਜ਼ੁਕਾਮ ਤੋਂ ਉਹ ਹੁੰਦਾਗਾ, ਜਿਹਦੇ ਰੇਸ਼ਾ ਅੱਜ ਕੱਲ੍ਹ ਵੱਧ ਹੁੰਦਾਗਾ ਸਰਦੀਆਂ 'ਚ ਨਾ, ਤੁੱਕੇ ਲੈ ਲੇ, ਜੇ ਪਸਾਰੀ ਦੇ ਤੁੱਕੇ ਬੀਆਂ ਵਾਲੇ ਬੀ ਕੱਢ ਕੇ ਕਹਿੰਦੇ ਉਹ ਪੀਸ ਲਏ, ਵਿੱਚ ਮਿਸਰੀ ਧਾਗਾ ਨਾ ਤੇ ਕਾਲੀਆਂ ਮਿਰਚਾਂ।
ਹੂੰ।
ਉਹ ਵੀ ਉਹੀ ਚੀਜ਼ ਹੋਊਗੀ ਬਸ, ਇਹ ਪਤਾਸੇ ਹੋਊਗੀ।
ਨਾ ਮਾਸੀ ਕਹਿੰਦੀ ਤੁੱਕੇ ਜ਼ਿਆਦਾ ਵਧੀਆ ਹੁੰਦੇ ਨੇਗੇ।
ਨਹੀਂ, ਇੱਕ ਤੁੱਕਾ ਚੰਗਾ ਹੁੰਦਾ ਪੁੱਤ, ਇਹ ਕਿੱਕਰ ਦਾ ਹੈ ਨਾ।
ਕਹਿੰਦੇ ਕਿ ਕਦੇ ਮੈਂ ਛੋਟੀ ਹੁੰਦੀ ਵਾਲੇ ਖਾਂਦੀ ਹੁੰਦੀ ਸੀਗੀ ਤੁੱਕੇ, ਸਵਾਦ ਵਾਲੇ ਹੁੰਦੇ ਨੇ।
ਨਹੀਂ, ਇਹ ਕੱਚਿਆਂ ਦਾ ਚਾਰ ਪਾ ਚਾਰ ਬਾਲਾ ਵਧੀਆ ਬਣਦਾ ਇਹਨਾਂ ਦਾ।
ਹਾਂ, ਵਾਲੇ ਵਧੀਆ ਲੱਗਦੇ ਨੇਗੇ।
ਜਦੋਂ ਆਹ ਲੈ ਆ ਕਿੱਕਰਾਂ ਤੇ ਲੱਗਣਗੇ, ਆਪਣੇ ਦੇਸੀ ਕਿੱਕਰਾਂ ਤੇ ਵਾਧੂ।
ਹੁਣ ਨੀ ਆਉਂਦੇ ਨਾ, ਪਹਿਲਾਂ ਅਚਾਰ ਜੇ ਆਉਂਦੇ ਹੁੰਦੇ ਸੀ। ਉਹ ਨੀ ਅਚਾਰ ਨੀ ਬੋਲਦੇ ਹੁੰਦੇ ਤੁੱਕਿਆਂ ਦਾ ਅਚਾਰ।
ਪਹਿਲਾਂ ਵਾਲੀਆਂ ਹੁੰਦੀਆਂ ਸੀਗੀਆਂ, ਹੁਣ ਇੰਨੀਆਂ ਹੈ ਹੀ ਨਹੀਂ।
ਆਪਣੇ ਦੇਸੀ ਕਿੱਕਰਾਂ ਘੱਟ ਨੇ, ਇਹ ਸਾਡੇ ਧੂਰਕੋਟ ਨਹੀਂ ਹੈਗੀ।
ਹੂੰ।
ਜਿਹੜੇ ਐਤਕੀ ਮੂਹਰੇ ਲੱਗੇ, ਆਪਾਂ ਉੱਥੋਂ ਲੈ ਆਵਾਂਗੇ ਤੁੱਕੇ। ਤੇਰੇ ਮਾਮਾ ਤਾਂ ਸਾਡੇ ਮੂਹਰੇ ਜਿਹੜਾ ਥਾਂ ਸੀ, ਉਹਦੇ ਚ ਹੁੰਦੀ ਕਿੱਕਰ, ਤੁੱਕਿਆਂ ਦਾ ਚਾਰ।
ਹਾਂ, ਪਹਿਲਾਂ ਤੁੱਕਿਆਂ ਦਾ ਬਾਹਲਾ ਅਚਾਰ ਪਾਉਂਦੇ ਹੁੰਦੇ ਊਂ ਵੀ ਬਹੁਤ ਖਾਂਦੇ, ਸਵਾਦ ਵੀ ਲੱਗਦੇ, ਜਿਹੜੇ ਕਿਰੇ ਜਿਹੇ ਹੁੰਦੇ ਬਲਾ ਹੀ ਸਵਾਦ ਲੱਗਦੇ।
ਹੂੰ, ਅੱਕ ਦੇ। ਹਾਂ, ਅੱਕ ਦੇ ਪੱਤਿਆਂ ਦਾ।
ਹੂੰ, ਅੱਗੇ ਉਹੀ ਫਲ ਸੀਗੇ ਭਈ ਖਾਣ ਨੂੰ, ਤੋੜ ਲੈਂਦੀਆਂ ਖਾ ਲੈਂਦੀਆਂ, ਤੋੜ ਲੈਂਦੀਆਂ ਖਾ ਲੈਂਦੀਆਂ।
ਉਹ ਨਹੀਂ ਭੈਣੇ, ਉਹ ਰਾਜ ਉਹ ਬਿਮਾਰੀ ਵੀ ਨਹੀਂ ਸੀ ਲੱਗਦੀ।
ਉਹ ਚੀਜ਼ਾਂ ਵੀ ਵਧੀਆ ਸੀਗੀਆਂ।
ਹਾਂ। ਗੁਣਾਕਾਰ ਚੀਜ਼ਾਂ ਹੁੰਦੀਆਂ ਨੇ ਤੇ ਦੇਸੀ ਆਪਾਂ।
ਹੂੰ। ਤੇ ਮਾਸੀ ਕੇ ਜੇ ਰਿਸ਼ਤੇਦਾਰ ਆਉਂਦੇ ਨੇਗੇ, ਮਾਸੀ ਹੁਣ ਸਬਜ਼ੀ ਦੀ ਤਿਆਰੀ ਕਰੀ ਜਾਂਦੀ ਹੈਗੀ।
ਕੌਣ ਆਉਂਦਾ?
ਹਰਜੀਤ, ਸੁਖਦੀਪ,
ਅੱਛਾ, ਰਹਿਣਗੇ।
ਹੂੰ।
ਮਾਸੀ ਦਾ ਪਰਿਵਾਰ ਆ ਰਿਹਾ ਹੈਗਾ, ਪੇਕੇ ਆ ਰਹੇ ਨੇ ਅੱਜ। ਤੇ ਤੁਸੀਂ ਇਹ ਨਾ ਇੱਕ ਭੈਣ ਨੇ ਕਮੈਂਟ ਕੀਤਾ ਸੀ ਕੱਲ, ਕਹਿੰਦੀ ਮਾਸੀ ਦੇ ਬੱਚੇ ਕਿੱਥੇ ਨੇ? ਮਾਸੀ ਦਾ ਬੱਚਾ ਇੱਕੋ ਹੀ ਹੈਗਾ, ਅਮਰੀਕਾ 'ਚ ਹੈ ਉਹ। ਤੇ ਬਸ ਮਾਸੀ ਇਕੱਲੀ ਹੈਗੀ ਸਾਡੇ ਕੋਲੇ ਹੈਗੀ ਹੈ ਨਾ, ਤਾਂ ਕਰਕੇ ਅਸੀਂ ਬਸ ਇਹ ਮਾਸੀ ਇਕੱਲੀ ਕਰਕੇ ਕਦੇ ਉੱਧਰ ਵਗ ਗਏ, ਕਦੇ ਇੱਧਰ ਆ ਗਏ, ਤਾਂ ਹੀ ਇਕੱਠੇ ਰਹਿੰਦੇ ਹੈਗੇ। ਇੱਕ ਭੈਣ ਨੇ ਕਮੈਂਟ ਕੀਤਾ ਸੀ, ਉਹ ਨਵੀਂ ਹੋਣੀ ਹੈ ਨਾ, ਪਿੱਛੇ ਤਾਂ ਆਪਾਂ ਬਹੁਤ ਵਾਰੀ ਦੱਸਿਆ ਹੋਇਆ ਹੈਗਾ। ਤੇ ਚਲੋ ਕਈ ਵਾਰ ਨਵਾਂ ਭੈਣ ਭਾਈ ਆਉਂਦਾ ਹੈਗਾ, ਉਹ ਫਿਰ ਕਿਹਨੂੰ ਪੁੱਛੇ, ਉਹਨੇ ਸਾਨੂੰ ਹੀ ਪੁੱਛਣਾ ਹੈਗਾ ਨਾ, ਤਾਂ ਕਰਕੇ ਆਪਾਂ ਦੱਸ ਦਿਆਂਗੇ।
ਪਤਾ ਨਹੀਂ ਹੁੰਦਾ ਵਿਚਾਰਿਆਂ ਨੂੰ।
ਹਾਂ, ਨਹੀਂ ਵੀ ਪਤਾ ਹੁੰਦਾ ਹੈਗਾ। ਤੇ ਕਈ ਵਾਰ ਫਿਰ ਵਿੱਚੋਂ ਭੈਣ ਕਹਿ ਵੀ ਦਿੰਦੀਆਂ ਨੇ ਕਿ ਵੀ ਤੁਸੀਂ ਦੁਬਾਰਾ ਦੁਬਾਰਾ ਇੱਕ ਗੱਲ, ਉਹ ਫਿਰ ਹੁਣ ਜਦੋਂ ਕੋਈ ਨਵਾਂ ਆਉਂਦਾ ਫਿਰ ਐਂ ਜੇ ਹੁੰਦਾ ਹੈਗਾ ਵੀ ਅਗਲੇ ਨੇ ਕਮੈਂਟ ਕੀਤਾ ਸੀ ਵੀ ਦੱਸਣਾ ਵੀ ਜ਼ਰੂਰੀ ਹੈਗਾ ਨਾ, ਵੀ ਮਨ ਜੇ ਚ ਕਿਵੇਂ ਜਾਂਦਾ ਵੀ ਮੈਂ ਕਮੈਂਟ ਕੀਤਾ, ਮੈਨੂੰ ਕੁਝ ਦੱਸਿਆ ਹੀ ਨਹੀਂ ਇਸ ਬਾਰੇ। ਤੇ ਹੁਣ ਸਬਜ਼ੀ ਕਾਹਦੀ, ਗਾਜਰਾਂ ਦੀ
ਹਾਂ, ਗਾਜਰ ਮੈਂ ਮਟਰ ਪਾ ਦੂੰ ਥੋੜੇ ਜਿਹੇ ਹਨਾ, ਗਾਜਰਾਂ ਮਟਰ ਬਣਾ।
ਫਲੀਆਂ ਵਾਲੇ ਲਏ ਸੀ?
ਨਾ ਲਿਆਉਂਗੀ ਹੁਣ ਢੱਡਰੀ।
ਅੱਛਾ,
ਉਹ ਤਾਂ ਹੱਥ ਨੇ ਹੁਣ ਖਾਣਗੇ, ਹੁਣ ਤਾਂ ਉੱਥੋਂ ਖਾ ਪੀ ਕੇ ਆਉਣਗੇ।
ਸ਼ਾਮ ਨੂੰ। ਹੂੰ।
ਬਾਰਾਂ ਇੱਕ ਵਜੇ ਆਉਂਦੇ ਹੋਣਗੇ ਬਸ।
ਅਮ, ਨਾ ਉਦੋਂ ਆਏ ਤੋਂ ਆਉਣਗੇ ਗੁਰਫਤਿਹ ਗੁਰਫਤਿਹ ਸਕੂਲੋਂ ਆਪਦਾ।
ਫੇਰ
ਮੈਂ ਸ਼ਾਮ ਨੂੰ ਆਉਣਗੇ।
ਹਮ,
ਠੀਕ ਆ, ਚੱਲ ਵਧੀਆ, ਦੋ ਦਿਨ ਰੌਣਕਾਂ ਲੱਗਣਗੀਆਂ।
ਹਾਂ ਹਾਂ।
ਮੈਂ ਉਦੋਂ ਵੀ ਕਿਹਾ ਸੀਗਾ, ਹਰਜੀਤ ਕਹਿੰਦੀ ਨਾ, ਕਹਿੰਦੀ ਸੀ ਹੁਣ ਮੈਂ ਤਾਂ ਕਹਿੰਦੀ ਉਹੀ ਆ ਗਈ, ਕਹਿੰਦੀ ਮੈਂ ਤਾਂ ਮੁੜਦੀ।
ਉਹ ਕਿੱਥੋਂ ਅਸੀਂ ਜਦੋਂ ਤੁਰਨ ਲੱਗੇ, ਜਗਦੀਪ ਕਹਿੰਦਾ ਹਰਜੀਤ ਤੂੰ ਵੀ ਚੱਲੇਗੀ? ਕਹਿੰਦੀ ਬਾਗ ਚੱਲਾਂ, ਕਹਿੰਦਾ ਬਾਗ ਚੱਲ।
ਹਾਂ।
ਜਦੋਂ ਬੈਠਣ ਲੱਗੀ, ਜਗਦੀਪ ਕਹਿੰਦਾ ਸੱਚ ਨਹੀਂ ਜਾਊਂਗੀ? ਕਹਿੰਦੀ ਲੈ ਪਾਪਾ ਇਹ ਮੈਂ ਕਿਹਾ ਬਹਿ ਜਾ ਬਹਿ ਜਾ, ਇਹ ਨਾਲ ਹੀ ਵਗ ਗਈ।
ਚੱਲ ਵਧੀਆ, ਜਦੋਂ ਆਪਾਂ ਬਾਹਰੋਂ ਜੇ ਆਏ ਹੁੰਦੇ ਨਾ, ਆਇਆ ਹੁੰਦਾ ਵੀ ਆਪਾਂ ਘੁੰਮੀਏ ਫਿਰੀਏ, ਕਿਤੇ ਜਾ ਕੇ ਆਈਏ ਨਾ, ਘਰੇ ਵੀ ਜੇ ਬੈਠ ਕੇ ਵੀ ਜੀ ਨਹੀਂ ਲੱਗਦਾ।
ਹੂੰ। ਇੱਕ ਉਹ ਬਚਪਨ ਚ ਮੇਰੇ ਕੋਲੇ ਆਉਂਦੇ ਵਾਲਾ ਸੀ, ਉਹਨਾਂ ਨੂੰ ਬੜਾ।
ਹੂੰ। ਫੇਰ ਉਹੀ ਗੱਲ ਆ, ਹੋਰ ਕਿੱਥੇ ਜਾਣਾਗਾ ਵਿਚਾਰਿਆਂ ਨੇ ਨਾ।
ਹੂੰ ਹੂੰ
ਵਿਆਹ ਹੁੰਦਾ ਨਾਨਕੇ ਵੀ ਘੱਟ ਵੱਧ ਬੱਚਾ ਥੋੜਾ ਜਿਹਾ ਘੱਟ ਜਾਂਦਾ ਹੁੰਦਾ, ਭੂਆ ਕੋਲੇ ਥੋੜਾ ਜਿਹਾ ਵੱਧ ਜਾਂਦਾ ਹੁੰਦਾ ਹੈਗਾ।
ਹੂੰ।
ਤੇ ਭੂਆ ਨਾਲ ਥੋੜਾ ਜਿਹਾ ਲਿੰਕ ਜ਼ਿਆਦਾ ਹੁੰਦਾ ਹੈਗਾ।
ਇਹ ਖੂਨ ਦਾ ਰਿਸ਼ਤਾ ਹੁੰਦਾ, ਖੂਨ ਦੇ ਰਿਸ਼ਤੇ ਨੇ।
ਹਾਂ। ਹਮ,
ਹੁਣ ਕੁਛ ਵੀ ਹੈ, ਭੂਆ ਘਰ ਦੀ ਧੀ ਹੁੰਦੀ ਹੈ ਹਨਾ। ਹੁਣ ਉਹੀ ਗੱਲ ਫਿਰ, ਜਦੋਂ ਆ ਗਈ ਮੈਂ ਤਾਂ ਉਹਦੀ ਭੱਜੀ ਮਿਲਣ ਗਈ, ਮੇਰੀ ਭਤੀਜੀ ਹੈ ਹੈਂ।
ਹਾਂ। ਹੋਰ ਹਾਂ,
ਫਿਰ ਮੈਂ ਉੱਥੇ ਬਣਾ ਰਹੀ ਵੀ ਉਹਨੇ ਆਉਣਾ।
ਤਾਂ ਹੀ ਹਜ਼ੂਰ ਸਾਹਿਬ ਤੋਂ ਵਾਪਸ ਆ ਗਏ।
ਹਾਂ, ਉਹ ਵੀ ਤਾਂ ਕਹਿੰਦੀ ਆ
ਤੇ ਜਦੋਂ ਕੋਈ ਧੀ ਪੁੱਤ ਬਾਹਰੋਂ ਆਉਂਦਾ ਨਾ, ਫਿਰ ਆਪਾਂ ਨੂੰ ਐ ਹੁੰਦਾ ਹੈਗਾ ਵੀ ਉਹ ਵੀ ਟਾਈਮ ਚੋਂ ਟਾਈਮ ਕੱਢ ਕੇ ਨਾ, ਹਾਂ ਵੀ ਬੱਜੇ ਦਿਨ ਲੈ ਕੇ ਆਏਗਾ, ਵੀ ਆਪਣਾ ਇਕੱਠੇ ਹੋਣ ਦਾ ਹੱਕ ਹੈਗਾ ਨਾ।
ਵੀ ਉਹਦੇ ਬੱਜੇ ਦੇ ਨਾਲ।
ਤੇ ਫਿਰ ਮਾਸੀ ਨੂੰ ਆਉਣਾ ਪਿਆ ਜਦੋਂ ਉਹਨਾਂ ਨੇ ਫੋਨ ਕਰਤਾ ਵੀ ਐਂ ਕਰਕੇ ਵੀ ਆ ਰਹੀ ਹੈਗੀ।
ਪਹਿਲਾਂ ਇਹਨੇ ਸਾਨੂੰ ਦੱਸਿਆ ਹੀ ਨਹੀਂ ਕਿਸੇ ਨੂੰ।
ਹੂੰ। ਕਹਿੰਦੀ ਮੈਂ ਪਿਛਲੇ ਉਦੋਂ ਪਿਛਲੇ ਸਾਲ ਕਹਿੰਦੀ ਮੈਂ ਸੋਚ ਕੇ ਗਈ ਸੀ ਵੀ ਹਰ ਸਾਲ ਆਇਆ ਕਰੂੰਗੀ। ਮੈਂ ਵਧੀਆ ਗਾ, ਹੁਣ ਜਦੋਂ ਬੱਚਾ ਪੱਕਾ ਹੋ ਗਿਆ, ਸਿਟੀਜ਼ਨ ਹੋ ਗਿਆ, ਉਸ ਤੋਂ ਬਾਅਦ ਵਿੱਚ ਨਾ ਫੇਰ ਤਾਂ ਕਮਾਈ ਦਾ ਜਿੰਨੀ ਮਰਜ਼ੀ ਕਰੀ ਚੱਲੋ।
ਹੁਣ ਇਹ ਉਧਰੋਂ ਵੀਜ਼ਾ ਲੈ ਕੇ ਆਈ ਹੈ ਇੰਡੀਆ ਤੋਂ।
ਹੂੰ, ਹਾਂ, ਸਿਟੀਜ਼ਨ ਹੋ ਕੇ ਤਾਂ ਫਿਰ ਇਸ ਤਰ੍ਹਾਂ ਹੀ ਹੋਊ।
ਹਾਂ।
ਚਲ ਵਧੀਆ ਹੈਗਾ। ਚਲੋ ਜੀ, ਹੁਣ ਆਪਾਂ ਫੇਰ ਮਿਲਦੇ ਆਂਗੇ। ਹਾਂ। ਉਧਰ ਮੈਂ ਪਾਤੀ ਦਸ,
ਹੂੰ।
ਉਧਰੋਂ ਪਾਤੀ ਦਸ।
ਸਹੀ ਗੱਲ ਆ, ਫਿਰ ਕੱਲ ਨੂੰ ਹੋਰ ਆ ਜੂ ਫਿਰ। ਆਹ ਆਪਾਂ ਬੋਰੀ ਚ ਪਾ ਦਿਆਂਗੇ, ਕੱਲ ਨੂੰ ਹੋਰ ਸੁੱਕਣੀ ਪਾ ਲਾਂਗੇ ਲਿਆ ਕੇ।
ਚਲ
ਦੋ ਵੀ ਕੱਲ ਨੂੰ ਹੋਣਗੇ।
ਇੱਕ ਉਧਰ, ਇੱਕ ਇੱਧਰ।
ਹਾਂ।
ਨਾ ਝੋਤਾ ਤਾਂ ਇੱਕੋ ਹੀ ਵੀ ਲਾਇਆ ਸੀਗਾ।
ਫਿਰ ਬੇਰੀਆਂ ਵਾਲੇ ਕੱਢਾਂਗੇ, ਦੋ ਨੇ ਉੱਥੇ, ਤਿੰਨ ਨੇ।
ਐ ਨਹੀਂ, ਜਿਹੜਾ ਝੋਤਾ ਚ ਲਾਇਆ ਸੀ ਇੱਕੋ ਹੀ ਵੀ ਸੀਗਾ।
ਆਹ ਤਾਂ ਆਮਣੇ ਕੋ ਝਾੜੀ ਹੋਈ ਆ।
ਅੱਛਾ।
ਉਧਰ ਧੁੱਪ ਆ ਗਈ।
ਹਮ। ਪਾਪਾ ਕਹਿੰਦਾ ਵੀ, ਕਹਿੰਦਾ ਭਾਈ ਡਾਇਓ ਨਾ, ਕਹਿੰਦਾ ਇਹਨੂੰ ਪਾਓ।
ਐਂ ਆ ਫਿਰ ਉਹ ਜਦੋਂ ਬਹੁਤ ਸਿੱਟਦੇ ਆ ਉਦੋਂ ਖਰਾਬ ਕਰਦਾ ਕੰਮ। ਫਿਰ ਉਹ ਔਖਾ ਹੁੰਦਾ। ਅਗਲਾ ਕਹਿੰਦਾ ਮਾਰ ਕੇ ਰੱਖ ਦਾਂਗੇ।
ਬਸ ਬਸ।
ਕਾਲਾ ਜਿਹਾ ਪਤਾ ਨਹੀਂ ਕੀ ਹੈ।
ਰੋੜੇ ਜੇ ਨਹੀਂ,
ਇਹ ਡੋ
ਹੈ ਰੋਗ
ਰੋੜੇ ਜੇ ਨਹੀਂ ਸਿੱਧੇ।
ਇਹ ਡੋਡੀ ਰੋਗ ਇਸੇ ਨੂੰ ਕਹਿੰਦੇ ਨੇ। ਇਹ ਬਾਹਲਾ ਪਿਆ ਪਿਆ ਇਹ
ਕੀ ਰੋਗ
ਡੋਡੀ ਰੋਗ ਹੁੰਦਾ ਹੈ, ਕਾਲੀ ਹੋ ਜਾਂਦੀ ਹੈ। ਆ ਦਾਣੇ ਦਾਣੇ ਦੇ ਪੜਾਕੇ, ਇਹ ਦਾਣੇ ਦੇ ਪੜਾਕੇ ਮਗਰ ਨਿਕਲੇ ਉੱਠ ਗਏ।
ਆ ਦੇਖ ਕਿੰਨਾ ਆ ਗਿਆ ਗਰਮੀ ਨਾਲ।
ਹਾਂ, ਇਹ ਤਾਂ ਘੱਟ ਆ।
ਜੇ ਹੁਣ ਇਹ ਵਿੱਚ ਰਹੇਗਾ ਫਿਰ ਇਹ ਗਾਹਾਂ ਤਾਂ ਨਹੀਂ ਨੁਕਸਾਨ ਕਰਦਾ?
ਇਹ ਤਾਂ ਪਾਣੀ 'ਚ ਜਦੋਂ ਭਿਉਂਵਾਂਗੇ ਉਦੋਂ ਨਿਕਲ ਜੂ ਸਾਰਾ।
ਫਿਰ ਮੈਂ ਨਹੀਂ ਮੱਥਾ ਮੈਂ ਵੀ ਮੱਥਾ ਮਾਰੀ ਜਾਂਦੀ। ਲੋ ਜੀ, ਆਪਾਂ ਜੀਰੀ ਡਾ ਕੇ ਬੋਰੀ ਦੇ ਵਿੱਚ ਪਾਤੀ ਤੇ ਇਹਦੇ ਵਿੱਚ ਆਪਾਂ ਨਾ ਜਿਹੜੇ ਬੀ ਹੈਗਾ ਉਹ ਲਿਖ ਕੇ ਕਿਹੜੀ ਹੈ,
ਪੰਜਾਬ ਨੰਬਰ ਇੱਕ।
ਪੰਜਾਬ ਨੰਬਰ ਵਨ ਆ, ਲਿਖ ਕੇ ਉਹ ਵਿੱਚ ਪਾਤੀ। ਤੇ ਇਹਦੇ ਨਾਲ ਇਹ ਆ ਵੀ ਯਾਦ ਰਹਿ ਜਾਂਦਾ। ਬਾਕੀ ਜੇਕਰ ਕਈ ਵਾਰ ਫੇਰ ਵੀ ਕੋਈ ਗਲਤੀ ਹੋ ਜੇ ਤਾਂ ਆਪਾਂ ਵੀਡੀਓ ਕੱਢ ਕੇ ਦੇਖ ਸਕਦੇ ਹੈਗੇ ਨਾ। ਵੀਡੀਓ ਬਣਾਉਣ ਦਾ ਇਹੀ ਮਕਸਦ ਸੀਗਾ। ਬਾਕੀ ਸਾਰੇ ਲਿਖ ਕੇ ਪਾਉਂਦੇ ਹੋਣਗੇ, ਕਈ ਵਾਰ ਆਪਾਂ ਭੁੱਲ ਵੀ ਜਾਂਦੇ, ਨਹੀਂ ਵੀ ਲਿਖਦੇ ਹੈਗੇ, ਆਪਾਂ ਨੂੰ ਆਖਦਾ ਵੀ ਯਾਦ ਰਹਿ ਜੂ ਨਾ। ਐਤਕੀ ਆਪਾਂ ਕਈ ਹਾਂ ਐਤਕੀ ਆਪਾਂ ਕਈ ਵੀ ਰੱਖਣੇ ਨੇਗੇ, ਤਾਂ ਕਰਕੇ ਨਾ ਸਾਰੇ ਇੱਕ ਦੋ ਉੱਧਰ ਹੋਣਗੇ, ਇੱਕ ਦੋ ਇੱਧਰ ਹੋਣਗੇ, ਦੋ ਦੋ ਵੀ ਹੋ ਜਾਣਗੇ ਨਾ।
ਇਹ ਲਿਖ ਕੇ ਪਾਉਣਾ ਤਾਂ ਜ਼ਰੂਰੀ ਆ।
ਉਧਰ ਉਹ ਲਿਖ ਕੇ ਪਾ ਦੇਣਗੇ, ਇੱਧਰ ਆਪਾਂ। ਹਜੇ ਕੱਲ ਨੂੰ ਇੱਕ ਵੀ ਆਉਣਾਗਾ, ਤਾਂ ਕਰਕੇ ਆਪਾਂ ਇਹ ਡਾ ਕੇ ਪਾਤੀ ਬੋਰੀ ਦੇ ਵਿੱਚ ਵੀ ਫਿਰ ਉਹ ਸੁੱਕਣੀ ਪਾ ਦਾਂਗੇ। ਇਹ ਵਧੀਆ ਸੁੱਕੀ ਪਈ ਸੀਗੀ, ਹੁਣ ਇਹਨੂੰ ਅੰਦਰ ਕਰਾਂਗੇ।
ਇਹ ਅੱਡੋ ਅੱਡ ਘਰਾਂ ਚ ਐ ਦੋਨਾਂ ਚ ਅੱਡੋ ਅੱਡ ਐ ਵੀ ਪਾਉਣੇ ਹੁੰਦੇ ਆ ਵੀ ਕਿਸੇ ਤੇ ਕੋਈ ਦਾਣਾ ਰਲ ਨਾ ਜਾਵੇ।
ਹਾਂ ਹਾਂ ਜਿਹੜਾ ਉਹ ਹੁਣ ਆਪਣਾ ਹਾਂ ਜਿਹੜਾ ਆਪਣਾ ਇਹ ਝਾਰ ਜਗ੍ਹਾ, ਹੁਣ ਇਹ ਵੀ ਆਪਾਂ ਰੂੜੀ ਤੇ ਨਹੀਂ ਸਿੱਟਦੇ ਹੈਗੇ, ਕਹਿੰਦੇ ਉੱਥੋਂ ਵੀ ਰੇਹ ਰਾਹੀਂ ਨਾ ਖੇਤ 'ਚ ਹੀ ਜਾਊਗਾ, ਵੀ ਕਈ ਵਾਰ ਫਿਰ ਮਿਲਾਵਟ ਹੋ ਜਾਂਦੀ ਹੈਗੀ।
ਜੇ ਲਵੇ ਲਵੇ ਪਾਤਾ ਫਿਰ ਰਲ ਜਾਂਦਾ ਕਈ ਵਾਰ।
ਹੁਣ ਇਹਨੂੰ ਬੋਰੀ ਦੇ ਵਿੱਚ ਆਪਾਂ ਰੱਖ ਦਾਂਗੇ, ਫਿਰ ਬਾਹਰ ਬੂਰ ਸਿੱਟਿਆ ਹੋਣਗੇ ਕਿਤੇ। ਮੈਨੂੰ ਤਾਂ ਇੰਨਾ ਵੀ ਨਹੀਂ ਪਤਾ ਸੀ, ਹੁਣ ਪਤਾ ਲੱਗਿਆ ਕਿ ਨਹੀਂ ਮੈਂ ਤਾਂ ਰੂੜੀ ਤੇ ਸਿੱਟਦੀ ਜੇ ਨਾ
ਲੈ ਪਹਿਲਾਂ ਜਦੋਂ ਜਦੋਂ ਆਪਾਂ ਪਿਓ ਪਾਉਣੇ ਹੁੰਦੇ ਜਦੋਂ ਤੁਹਾਨੂੰ ਕਾਹਨੂੰ ਕਹਿੰਦੇ ਵੀ ਇਹ ਪੱਠਾ ਰੂੜੀ ਤੇ ਸਿੱਟਿਓ, ਅਸੀਂ ਚੱਕ ਕੇ ਨਾਲੇ ਤੇ ਸਿੱਟ ਕੇ
ਫਿਰ ਮੈਨੂੰ ਕਿਹੜਾ ਪਤਾ ਸੀ। ਹਾਂ ਹਾਂ ਮੈਂ ਵੀ ਇਹੀ ਸੋਚੀ ਜਾਂਦੀ ਸੀ ਵੀ ਐਂ ਕਾਹਤੋਂ ਕਹਿੰਦੇ ਨੇ, ਐ ਨਹੀਂ ਮੈਨੂੰ ਪਤਾ ਸੀ ਵੀ ਰੇਹ ਰਾਹੀਂ ਜਾਂਦਾ ਗਾ। ਹੌਲੀ ਹੌਲੀ ਪਤਾ ਲੱਗਦਾ ਸਾਰੀਆਂ ਗੱਲਾਂ ਦਾ।
ਦੇਖ ਲੈ ਮੇਰੇ ਕੱਪੜੇ ਕੋਲੇ ਹੀ ਡਾਤਾ
ਕੀ ਕੀ
ਆ ਜਾ ਆ ਜਾ ਆ ਜਾ।
ਆ, ਮੇਰਾ ਸੂਟ ਕੋਲੇ ਆਪਦੇ ਕੱਪੜੇ ਲਾ ਕੇ ਪਰਾਂ ਸਾਂਭ ਤੇ।
ਸਟੈਂਡ ਇੱਧਰ ਕਰਕੇ ਉਹ ਉੱਥੇ ਡਾਇਆ ਸੀ ਤਬੀ
ਵੀ ਤਾਂ ਬਹੁਤ ਪਰਾਂ ਦਾ।
ਵੀ ਤਾਂ ਮੈਂ ਕਿੱਥੇ ਡਾਇਆਗਾ।
ਤੂੰ ਚੱਲ ਉਹ ਇਲਜ਼ਾਮ ਲਾ ਸਾਡੇ ਤੇ।
ਹਾਂ ਦੇਖ ਲਾ, ਨਾਲੇ ਮੈਂ ਸਾਹਮਣੇ ਹੈਗਾ, ਮੈਂ ਤਾਂ ਵਿਹੜੇ ਚ ਪਰਾਂ ਕਰਕੇ ਸਟੈਂਡ ਮੈਂ ਵੀਡੀਓ 'ਚ ਵੀ ਦਿਖਾਈ ਦਿਆ। ਇੱਥੇ ਮੈਂ ਕੱਪੜੇ ਕਰਦੇ ਆ, ਇਹ ਐਡੀ ਦੂਰ ਆਪਾਂ ਡਾਈ ਹੈ ਜੀਰੀ, ਮੈਂ ਸਟੈਂਡ ਇੱਧਰ ਕਰਤਾ ਸੀਗਾ।
ਹੂੰ। ਇਹ ਕਦ ਲਈ?
ਸਵੇਰ ਵਾਸਤੇ ਭਰ ਕੇ ਰੱਖ ਲਈ ਆ। ਸਵੇਰੇ ਮੈਂ ਕਿਹਾ ਕਿੱਥੇ ਰਲਾਉਂਗੀ, ਰਲਾ ਕੇ ਐ ਨਹੀਂ ਰੱਖਿਆ ਹੈਗਾ, ਫਿਰ ਨਾ ਇਹ ਬਾਹਲਾ ਗਰਮ ਹੋ ਜਾਂਦਾ ਹੈਗਾ। ਹੁਣ ਜਿਵੇਂ ਸਵੇਰੇ ਦਸ ਕੁ ਵਜੇ ਅੱਜ ਲੇਟ ਪਾਇਆ ਥੋੜਾ ਜਿਹਾ ਅਚਾਰ, ਅੱਗੇ ਤਾਂ ਮੈਂ ਉਹਦੀ ਰਲਾ ਕੇ ਸਵੇਰੇ ਟੋਕਰੇ ਭਰ ਦਿੰਦੀ ਹੁੰਦੀ, ਉਹ ਗਰਮ ਵੀ ਹੋ ਜਾਂਦਾ ਹੈਗਾ। ਹੁਣ ਇਹ ਨਵੀਂ ਦੇ ਡੈਡੀ ਪਾਉਂਦੇ ਨੇ, ਦੋ ਤਿੰਨ ਦਿਨ ਹੋ ਗਏ ਨਾ, ਉਹ ਰਲਾਉਂਦੇ ਨਹੀਂ ਹੈਗੇ, ਉਹ ਐਂ ਪੱਟ ਕੇ ਧਰ ਜਾਂਦੇ ਨੇ ਵੀ ਆਪੇ ਜਦੋਂ ਰਲਾਵਾਂ ਪਾਵਾਂਗੇ ਉਦੋਂ ਰਲਾ ਲਾਂਗੇ। ਤੂੜੀ ਪਾ ਜਾਂਦੇ ਨੇ, ਜੇ ਤਾਂ ਉੱਤੇ ਤੂੜੀ ਪਾ ਦੀ ਫਿਰ ਤਾਂ ਕੋਈ ਗੱਲ ਨਹੀਂ, ਜਦੋਂ ਆਪਾਂ ਰਲਾ ਕੇ ਰੱਖਦੇ ਨੇ ਫਿਰ ਗਰਮ ਗਰਮ ਹੋ ਜਾਂਦਾ ਗਾ, ਹੱਥ ਨਹੀਂ ਪੈਂਦਾ ਫਿਰ ਤਾਂ ਵਿੱਚ।
ਅੱਛਾ।
ਬਾਹਲਾ ਗਰਮ ਤਾਂ ਹੀ ਤਾਂ ਜਿਹੜੇ ਉਂਗਲਾਂ ਨੂੰ ਥੂਰ ਪੱਕਦੇ ਨੇਗੇ, ਕੋਰਾਂ ਪੱਕਦੀਆਂ ਨੇ, ਇਹਦੇ ਨਾਲ ਵੱਧ ਪੱਕਦੀਆਂ ਨੇ ਮੇਰੀਆਂ। ਹੱਥ ਵੀ ਇਹਦੇ ਨਾਲ ਵੱਧ ਖਰਾਬ ਹੁੰਦੇ ਨੇ, ਕਿਉਂ ਗਰਮ ਹੁੰਦਾ ਗਾ ਜਦੋਂ ਇਧਰ ਉਧਰ ਹਿਲਾਉਣੇ ਆਗੇ। ਹੁਣ ਦੋ ਦਿਨ ਹੋ ਗਏ ਵਧੀਆ ਹੈਗਾ। ਦੋ ਟੋਕਰੇ ਭਰ ਕੇ ਰੱਖ ਲੈਣੀ ਆ ਬਸ ਤੜਕੇ ਪਾਉਣ ਨੂੰ।
ਇੱਥੇ ਰੱਖੋਗੇ?
ਨਾ ਬਾਹਰੇ ਕੱਢੂ,
ਦੂਜਾ ਕਿੱਥੇ ਹੈ?
ਟੋਕਰਾ ਲਿਆਉਂਗੀ ਬਸ, ਆਹ ਧਰ ਕੇ ਆਉਣੀ ਆ, ਫਿਰ ਇੱਥੇ ਧਰ ਕੇ ਪਾਉਂ।
ਲੈ ਕੇ ਦੇਵਾਂ?
ਪਹਿਲਾਂ ਅੱਜ ਸਵੇਰੇ ਮਹਾ ਲੈ ਉਹਨਾਂ ਨੂੰ ਟਾਈਮ ਨਹੀਂ ਲੱਗਣਾ, ਸਾਰਾ ਉੱਪਰੋਂ ਲਾ ਕੇ ਗਈ। ਤਿੰਨ ਚਾਰ ਬੱਠਲ ਹੋ ਗਏ ਸੀਗੇ, ਜਿੰਨਾ ਗਲਿਆ ਸੀ ਸਾਰਾ ਲਾ ਕੇ ਸਿੱਟਿਆ। ਸੰਭਰ ਸੂਰ ਕੇ ਇਹਨਾਂ ਦੇ ਆਉਂਦੇ ਨੂੰ ਐ ਰੱਖ ਗਈ। ਉਹਦਾ ਬਹਿ ਗਈ ਖਾ ਪੀ ਕੇ। ਬੱਚੀ ਆਪਦੇ ਫੀਡ ਦੀ ਵੇਟ ਤੇ ਖੜੀ ਹੈ,
ਦਿੱਤਾ ਨੀ ਇਹਨੂੰ ਅਜੇ?
ਜਿੰਨਾ ਚਿਰ ਉਧਰ ਨਹੀਂ ਬੰਨ੍ਹਦੀ ਫਿਰ ਇਹ ਬੰਨਣੀ ਔਖੀ ਹੈਗੀ।
ਜੀਭਾਂ ਮਾਰੀ ਜਾਂਦੀ ਹੈ।
ਜੇ ਮੈਂ ਫੀਡ ਕਰੂੰਗੀ, ਫੀਡ ਨਾਲ ਤਾਂ ਬੰਨ ਲੂੰਗੀ, ਊਂ ਨਹੀਂ ਬੰਨ੍ਹਦੀ ਹੈਗੀ। ਹਜੇ ਧਾਰ ਵੀ ਰਹਿੰਦੀ ਹੈ ਇੱਕ ਧਾਰ।
ਉਹ ਵਾਲਾ ਖਾਂਦਾ, ਕੱਲਾ ਹੀ ਲੱਗਿਆ ਪਿਆ ਹੁੰਦਾ।
ਬੱਚੀ ਵਾਂਗੂ ਹੀ ਹੈ।
ਉਹਦੀ ਭੈਣ ਉਹ ਦੂਜੇ ਪਾਸੇ, ਅੱਛਾ, ਉਹ ਦੂਜੇ ਪਾਸੇ ਹੋ ਜਾਂਦੀ ਹੈ।
ਭੈਣ ਵੀ ਖਾਂਦੀ ਹੈ, ਭੈਣ ਦੋ ਖੁਰਲੀਆਂ 'ਚ ਖਾਂਦੀ ਹੈ, ਉਹ ਦੋ ਖੁਰਲੀਆਂ 'ਚ ਖਾਂਦੀ ਹੈਗੀ। ਨਵੀ ਦੇ ਡੈਡੀ ਭਾਗੇ ਗੇੜਾ ਲਾਉਣਾ ਜੀਰੀ ਦਾ, ਕਿਸੇ ਦੇ ਨਾ ਕਪੈਨ ਆਈ ਹੋਊ ਕੋਈ, ਤੇ ਕੱਲ ਨੂੰ ਆਪਣੀ ਵੀ ਕਪੈਨ ਆਉਣੀ ਹੈ ਮੈਨੂੰ ਲੱਗਦਾ। ਦੁਪਹਿਰ ਦੇ ਕਹੀ ਜਾਂਦੇ ਨੇ ਮਸ਼ੀਨ ਆਉਂਦੀ, ਮਸ਼ੀਨ ਆਉਂਦੀ ਹੈਗੀ, ਹੁਣ ਆਈ ਹੈਗੀ ਕੰਮਾਂ ਦੇ ਟਾਈਮ ਤੇ ਹੱਥ ਨੇ।
ਪਹਿਲਾਂ ਕਿਸੇ ਹੋਰ ਦੇ ਹੋਣੇ।
ਹਾਂ ਬਸ ਇਹੀ ਟਾਈਮ ਲੱਗ ਜਾਂਦਾ। ਕਦੇ ਕਦੇ ਐਂ ਜੀ ਪਤਾ ਨਹੀਂ ਕਿਵੇਂ ਫਲਾ ਜੇ ਲੈਣੀ ਐ, ਲੱਗੂਗਾ ਵੀ ਘੁੱਟ ਗਿਆ ਤਾਂ। ਲੋਈ ਹੁਣ ਕੱਖੰਡ ਆਪਾਂ ਚੱਕ ਲਿਆ, ਹੁਣ ਧਾਰਾਂ ਕੱਢਦੇ ਆ। ਇੱਕ ਇੱਕੋ ਹੀ ਰਹਿੰਦੀ ਸੀਗੀ ਤੇ ਥੋੜਾ ਜਿਹਾ ਟਾਈਮ ਲਾਉਂਦੀ ਹੈਗੀ, ਤੋਖੜ ਹੋਈ ਪਈ ਹੈ ਨਾ। ਲਓ ਹੁਣ ਤੇ ਦੇਖੀ ਇਹਨੂੰ ਆਇਆ ਹੋਇਆ ਪਿਆ ਛੇਤੀ ਮੈਨੂੰ ਫੀਡ ਪਾ ਦੇ ਤੇ ਚੁੰਨੀ।
ਹੂੰ।
ਚਲੋ ਜੀ ਹੁਣ ਆਪਾਂ ਕਰ ਦਿਆਂਗੇ ਬਲੌਗ the and, ਕਿਉਂਕਿ ਰੋਟੀ ਦਾ ਟਾਈਮ ਹੋ ਗਿਆ। ਉਧਰ ਪਾਪਾ ਜੀ ਬੈਠੇ ਨੇਗੇ। ਮਿਲਦੇ ਆ ਕੱਲ ਨੂੰ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।